ਫਰੀਦਕੋਟ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਰੈਗੂਲਰ ਜੌਬ ਕਰ ਰਹੇ ਫੌਜ ਦੇ ਵਿੱਚ ਉਹਨਾਂ ਦੇ ਵੱਲੋਂ ਸੱਤਰ ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਤਾਂ ਪੁਲਿਸ ਨੂੰ ਜਦੋਂ ਇਸ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਨੂੰ ਰਾਉਂਡ ਅਪ ਕੀਤਾ ਜਾਂਦਾ ਹੈ। ਤਾਂ ਸਾਡੇ ਨਾਲ ਸਰਦਾਰ ਐਸਪੀ ਜਸਮੀਤ ਸਿੰਘ ਜੁੜੇ, ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਪੂਰਾ ਜੀ?
ਇੱਦਾਂ ਜੀ ਕਿ ਬੀਤੇ ਦਿਨੀ ਯਾਨੀ ਕਿ ਛੱਬੀ ਆਪਣੀ ਅੱਠ ਨੂੰ ਸਾਨੂੰ ਸਿਟੀ ਕੋਟਕਪੂਰਾ ਪੁਲਿਸ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਇੱਥੇ ਦਾ ਇੱਕ ਨਾਗਰਿਕ ਹੈਗਾ, ਉਹਨੂੰ ਇੱਕ ਧਮਕੀ ਭਰੀ ਕਾਲ ਆਈ ਜਿਸ 'ਚ ਉਹਦੇ ਕੋਲ ਫਿਰੌਤੀ ਦੀ ਮੰਗ ਕੀਤੀ ਗਈ ਸੱਤਰ ਲੱਖ ਰੁਪਏ ਦੀ।
ਜੀ ਜੀ
ਅਗਿਆਤ ਵਿਅਕਤੀਆਂ ਵੱਲੋਂ। ਉਹਨਾਂ ਨੇ ਆਪਣਾ ਆਇਡੈਂਟੀਟੀ ਨਹੀਂ ਦੱਸੀ। ਫਿਰ ਅਸੀਂ ਇੱਕ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਅਗਿਆਤ ਵਿਅਕਤੀਆਂ 'ਤੇ ਪਰਚਾ ਦਰਜ ਕਰ ਲਿਆ ਸਿਟੀ ਕੋਟਕਪੂਰੇ 'ਚ।
ਜੀ
ਉਹਦੀ ਤਫਤੀਸ਼ ਦੌਰਾਨ ਹੀ ਤਫਤੀਸ਼ ਦੌਰਾਨ ਸਾਨੂੰ ਕੁਝ ਤੱਥ ਸਾਹਮਣੇ ਆਏ, ਜਿਸ 'ਤੇ ਚੱਲਦੇ ਅਸੀਂ ਜਿਹੜੇ ਕਿ ਦੋ ਬੰਦੇ ਆ ਨੋਮੀਨੇਟ ਕੀਤੇ, ਉਹਨਾਂ ਨੂੰ ਫੜਿਆ ਅਤੇ ਜਿਨ੍ਹਾਂ ਤੋਂ ਪਤਾ ਲੱਗਾ ਕਿ ਉਹ ਦੋਵੇਂ ਆਰਮੀ 'ਚ ਇਨ ਸਰਵਿਸ ਹੈਗੇ ਨੇ। ਅਤੇ ਹੁਣ ਅਗਾਂਹ ਉਹਨਾਂ ਤੋਂ ਪਤਾ ਕਰ ਰਹੇ ਹਾਂ ਕਿ ਇਸ ਚੀਜ਼ 'ਚ ਇਹ ਇਕੱਲੇ ਹੀ ਸਨ ਕਿ ਇਹਨਾਂ ਦਾ ਕੋਈ ਹੋਰ ਵੀ ਸਾਥੀ ਹੈ।
ਸਰ, ਤੁਸੀਂ ਵੀ ਅ, ਬਹੁਤ ਵੱਡੇ ਆਫੀਸਰ ਹੋ, ਫੌਜ ਦਾ ਇੱਕ ਬੰਦਾ ਇਸ ਤਰ੍ਹਾਂ ਕਰਦਾ ਹੈ, ਕਿੰਨੇ ਕੁ ਤੁਹਾਡੇ ਮਨ ਨੂੰ ਕਿੰਨੀ ਕੁ ਠੇਸ ਲੱਗੀ ਹੈ?
ਨਹੀਂ, ਠੇਸ ਤਾਂ ਜੀ ਬਿਲਕੁਲ ਲੱਗਦੀ ਹੈ। ਦੇਖੋ, ਆਪਾਂ ਫੌਜ ਦੀ ਸਾਰੇ ਜਾਣੇ ਇੱਜ਼ਤ ਕਰਦੇ ਹਾਂ, ਬੜੀ ਉਹਨੂੰ ਹਾਇਰ ਪੈਡੈਸਟਲ 'ਤੇ ਰੱਖਦੇ ਹਾਂ, ਅਤੇ ਜੇ ਇੱਦਾਂ ਦਾ ਕੋਈ ਕੰਮ ਕਰਦਾ ਬੁਰਾ ਤਾਂ ਲੱਗਦਾ।
ਜੀ ਜੀ ਸਰ, ਇਹ ਕੋਈ ਪਹਿਲਾਂ ਵੀ ਉਹਨਾਂ ਤੇ ਕੋਈ ਇਸ ਤਰ੍ਹਾਂ ਬੈਕਗ੍ਰਾਉਂਡ ਕਿਵੇਂ ਹੈਗੀ ਹੈ?
ਨਹੀਂ, ਉਹਨਾਂ ਦਾ ਕੋਈ ਕ੍ਰਿਮੀਨਲ ਪ੍ਰਾਇਰ ਹਜੇ ਤਾਈਂ ਅਸੀਂ ਜਿੰਨਾ ਪਤਾ ਕੀਤਾ, ਪਹਿਲਾਂ ਉਹਨਾਂ ਦੇ ਕੋਈ ਇੱਦਾਂ ਦੀ ਕਾ ਪ੍ਰਾਇਰ ਕ੍ਰਿਮੀਨਲ ਬੈਕਗਰਾਊਂਡ ਹਜੇ ਤਾਈਂ ਸਾਡੇ ਸਾਹਮਣੇ ਨਹੀਂ ਆਇਆ।
ਫਰਦਰ ਹੁਣ ਕੀ ਹੈਗਾ?
ਫਰਦਰ ਅਸੀਂ ਉਹਨਾਂ ਦਾ ਰਿਮਾਂਡ ਲਿਆ ਜੀ, ਹਜੇ ਪੁਲਿਸ ਕਰ ਪਤਾ ਕਰ ਰਹੇ ਹਾਂ ਕਿ ਉਹਨਾਂ ਦਾ ਜਿਹੜੇ ਦੋ ਫੜੇ ਉਹਨਾਂ ਦਾ ਇਸ ਕੇਸ 'ਚ ਕੀ ਕੀ ਰੋਲ ਸੀ ਅਤੇ ਨਾਲੋਂ ਨਾਲ ਕਿ ਇਹਨਾਂ ਨਾਲ ਕੋਈ ਹੋਰ ਤਾਂ ਨਹੀਂ ਇਸ 'ਚ ਜੁੜਿਆ ਹੋਇਆ।
ਫਰੋਤੀ ਦੀ ਰਕਮ ਕੁਝ ਦਿੱਤੀ ਵੀ ਸੀ ਜਾਂ ਨਹੀਂ ਹਜੇ ਕੁਝ ਸੀ?
ਇਹਦਾ ਡਿਮਾਂਡ ਸੀ ਜੀ।
ਡਿਮਾਂਡ ਸੀ। ਕਿਸ ਤਰ੍ਹਾਂ ਦੀ ਕੋਈ ਰਿਕਵਰੀ ਜਾਂ ਕੋਈ ਲੈਣ ਦੇਣ ਕੁਝ ਨਹੀਂ ਹੋਇਆ?
ਭਾਜੀ, ਸਾਰੀ ਤਫਤੀਸ਼ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਅਸੀਂ ਅੱਗੇ ਸਾਰਾ ਕੁਝ ਕਰ ਰਹੇ ਹਾਂ। ਉਹ ਬਾਕੀ ਜਿਉਂ ਜਿਉਂ ਡਿਟੇਲਸ ਹੋਣਗੀਆਂ ਤੁਹਾਨੂੰ ਜ਼ਰੂਰ ਉਹਨਾਂ ਨਾਲ ਜਾਣੂ ਕਰਾਇਆ ਜਾਏਗਾ।
ਤਾਂ ਇਹ ਸਨ ਐਸਪੀ ਸਰਦਾਰ ਜਸਮੀਤ ਸਿੰਘ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਦੋ ਫੌਜ ਦੇ ਜਿਹੜੇ ਹੈਗੇ ਆ ਨੌਜਵਾਨ, ਉਹਨਾਂ ਵੱਲੋਂ ਫਰੋਤੀ ਮੰਗੀ ਗਈ ਸੀ ਤਾਂ ਪੁਲਿਸ ਵੱਲੋਂ ਜ਼ਰੂਰ ਦਬੋਚਿਆ ਗਿਆ। ਫਿਲਹਾਲ ਉਹਨਾਂ ਦਾ ਜਿਹੜਾ ਰਿਮਾਂਡ ਲਿਆ ਗਿਆ। ਦੇਖਣਾ ਹੋਵੇਗਾ ਕਿ ਅਗਲਾ ਖੁਲਾਸਾ ਜਿਹੜਾ ਹੈਗਾ ਕੀ ਨਿਕਲ ਕੇ ਆਉਂਦਾ ਹੈ। ਕੈਮਰਾ ਪਰਸਨ ਕ੍ਰਿਸ਼ਨ ਦੇ ਨਾਲ ਮੈਂ ਸੁਜੰਦਲ, ਫਰੀਦਕੋਟ।